ਟੈਟੂਆਂ ਕਰਕੇ ਹੋਇਆ ਮਸ਼ਹੂਰ Sukh Ratia, ਜਿਸ ਨੂੰ ਤੁਸੀਂ ਸਾਰੇ ਜਣੇ ਜਾਣਦੇ ਹੀ ਹੋਵੋਗੇ। ਇੰਸਟਾਗ੍ਰਾਮ ਅਕਾਊਂਟ ਦੇ ਉੱਪਰ ਵੀ ਇਸ ਦੇ ਚੰਗੇ ਫਾਲੋਅਰਸ ਹੈਗੇ ਨੇ ਤੇ ਨਾਲ ਦੀ ਨਾਲ ਇਸ ਨੂੰ ਕਬੱਡੀ ਟੂਰਨਾਮੈਂਟਾਂ ਦੇ ਉੱਪਰ ਤੇ ਸ਼ਾਪ ਦੀ ਓਪਨਿੰਗ ਦੇ ਉੱਪਰ ਬੁਲਾਇਆ ਜਾਂਦਾ ਹੈਗਾ। ਸੋ ਉੱਥੇ ਹੀ ਆਪਾਂ ਤੁਹਾਨੂੰ ਦੱਸ ਦਈਏ ਕਿ ਬੀਤੇ ਕੁਝ ਦਿਨਾਂ ਤੋਂ ਸੋਸ਼ਲ ਮੀਡੀਆ ਦੇ ਉੱਪਰ ਇੱਕ ਕੁੜੀ ਦੁਆਰਾ ਇਲਜ਼ਾਮ ਲਾਏ ਜਾ ਰਹੇ ਨੇ ਸੁੱਖ ਰਤੀਏ ਦੇ ਉੱਪਰ ਕਿ ਸੁੱਖ ਰਤੀਏ ਨੇ ਉਸ ਨੂੰ ਧੋਖਾ ਦਿੱਤਾ ਗਾ। ਪਹਿਲਾਂ ਉਸ ਦੇ ਨਾਲ ਫਰੈਂਡਸ਼ਿਪ ਕੀਤੀ ਤੇ ਬਾਅਦ ਦੇ ਵਿੱਚ ਉਸ ਨੂੰ ਛੱਡ ਦਿੱਤਾ। ਤੇ ਉਸ ਕੁੜੀ ਦੁਆਰਾ ਕੁਝ ਕੁ ਫੋਟੋਜ਼ ਤੇ ਵੀਡੀਓਜ਼ ਵੀ ਸਾਂਝੀਆਂ ਕੀਤੀਆਂ ਨੇ, ਜੋ ਫੋਟੋਜ਼ ਤੇ ਵੀਡੀਓਜ਼ ਤੁਸੀਂ ਆਪਣੀ ਸਕਰੀਨ ਉੱਪਰ ਚੱਲਦੀਆਂ ਦੇਖ ਸਕਦੇ, ਜਿਹਦੇ ਵਿੱਚ ਉਹ ਕੁੜੀ ਤੇ Sukh Ratia ਦੋਨੋਂ ਇਕੱਠੇ ਨਜ਼ਰ ਆਉਂਦੇ ਪਏ ਨੇ। ਸੋ ਇਹਨਾਂ ਫੋਟੋਜ਼ ਤੇ ਵੀਡੀਓਜ਼ ਨੂੰ ਦੇਖ ਕੇ ਤਾਂ ਇੰਝ ਹੀ ਲੱਗਦਾ ਪਿਆ ਕਿ ਇਹ ਸੁੱਖ ਰਤੀਆ ਤੇ ਇਹ ਇਹਦੀ Girlfriend ਹੈਗੀ ਆ। ਸੋ ਉੱਥੇ ਆਪਾਂ ਤੁਹਾਨੂੰ ਦੱਸ ਦਈਏ ਕਿ ਇਹ ਕੁੜੀ ਦੀਆਂ ਪੋਸਟਾਂ ਨੀਚੇ ਲੋਕ ਕਮੈਂਟ ਕਰਦੇ ਪਏ ਨੇ ਕਿ ਇਹ ਕੁੜੀ ਪਹਿਲਾਂ ਵੀ ਵਿਆਹੀ ਹੋਈ ਹੈਗੀ, ਇਸਦੇ ਇੱਕ ਬੱਚਾ ਵੀ ਹੈਗਾ ਤੇ ਇਹ ਜਾਣਬੁੱਝ ਕੇ ਸੁੱਖ ਰਤੀਏ ਨੂੰ ਬਦਨਾਮ ਕਰਦੀ ਪਈ ਆ, ਜੋ ਕਮੈਂਟ ਤੁਸੀਂ ਆਪਣੀ ਸਕਰੀਨ ਉੱਪਰ ਵੀ ਪੜ੍ਹ ਸਕਦੇ ਹੋ। ਤੇ ਨਾਲ ਦੀ ਨਾਲ ਬਹੁਤ ਸਾਰੇ ਲੋਕ ਸੁੱਖ ਰਤੀਏ ਨੂੰ ਹੀ ਗਲਤ ਕਹਿੰਦੇ ਪਏ ਨੇ ਕਿ ਸੁੱਖ ਰਤੀਏ ਨੇ ਜਾਣਬੁੱਝ ਕੇ ਆਪਣੇ ਫੇਮਸ ਹੋਣ ਦਾ ਫਾਇਦਾ ਚੱਕਿਆ ਗਾ, ਆਪਣੇ ਪਿਆਰ ਦੇ ਵਿੱਚ ਕੁੜੀ ਨੂੰ ਫਸਾਇਆ ਤੇ ਹੁਣ ਉਸ ਨੂੰ ਛੱਡ ਰਿਹਾ ਗਾ। ਬਾਕੀ ਤੁਹਾਨੂੰ ਇੱਥੇ ਕੌਣ ਸਹੀ ਤੇ ਕੌਣ ਗਲਤ ਲੱਗਦਾ, ਸਾਡੇ ਨਾਲ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ। ਬਾਕੀ ਲੋਕ ਕਹਿੰਦੇ ਪਏ ਨੇ ਕਿ ਕੁੜੀ ਇਹ ਪਹਿਲਾਂ ਵਿਆਹੀ ਹੋਈ ਹੈਗੀ ਤੇ ਇਹ ਹੁਣ ਜਾਣ ਬੁੱਝ ਕੇ ਸੁੱਖ ਰਤੀਏ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰਦੀ ਪਈ ਹੈਗੀ। ਬਾਕੀ ਇਹਨਾਂ ਗੱਲਾਂ ਬਾਰੇ ਤੁਸੀਂ ਕੀ ਸੋਚਦੇ ਹੋ, ਤੁਹਾਨੂੰ ਕੌਣ ਸਹੀ ਕੌਣ ਗਲਤ ਲੱਗਦਾ, ਸਾਡੇ ਨਾਲ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ। ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ ਦੇ ਵਿੱਚ, ਰੱਬ ਰਾਖਾ।